ਪੰਜਾਬ ਦੇ ਵਿੱਚ ਇੱਕ ਹੋਰ ਨਵਾਂ ਚਿੰਤਾ ਦਾ ਵਿਸ਼ਾ ਬਣ ਗਿਆ ਆ ਕੁੱਤਿਆਂ ਦੀ ਦਹਿਸ਼ਤ, ਕਿ ਪੰਜਾਬ ਦੇ ਵਿੱਚ ਸਵਾ ਲੱਖ ਬੰਦੇ ਜਿਹੜੇ ਆ ਉਹ ਕੁੱਤਿਆਂ ਦੇ ਵੱਢਣ ਦਾ ਸ਼ਿਕਾਰ ਹੋ ਚੁੱਕੇ ਆ। ਇੱਕ ਹੋਰ ਨਵਾਂ ਚਿੰਤਾ ਦਾ ਵਿਸ਼ਾ ਬਣ ਗਿਆ ਆ ਕੁੱਤਿਆਂ ਦੀ ਦਹਿਸ਼ਤ, ਕਿ ਪੰਜਾਬ ਦੇ ਵਿੱਚ ਸਵਾ ਲੱਖ ਬੰਦੇ ਜਿਹੜੇ ਆ ਉਹ ਕੁੱਤਿਆਂ ਦੇ ਵੱਢਣ ਦਾ ਸ਼ਿਕਾਰ ਹੋ ਚੁੱਕੇ ਆ। ਜੀ, ਸੋ ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਪਰਮਿੰਦਰ, ਦਰਅਸਲ ਮੈਂ ਇਹਦੇ ਤੇ ਟਿੱਪਣੀ ਇਸ ਤਰੀਕੇ ਨਾਲ ਕਰੂੰਗਾ, ਡਾਟੇ ਤੁਹਾਡੇ ਆ, ਖਬਰ ਵੀ ਤੁਸੀਂ ਜ਼ਿਆਦਾ ਬਿਹਤਰ ਜਾਣਦੇ ਹੋ, ਪਰ ਮੈਂ ਇਹਦੇ ਤੇ ਜਿਹੜਾ ਇਨਵਾਇਰਮੈਂਟ ਆ ਪੰਜਾਬ ਦਾ ਉਹਦੇ ਤੇ ਟਿੱਪਣੀ ਜ਼ਰੂਰ ਕਰੂੰਗਾ ਕਿ ਸਮੱਸਿਆ ਹੈ ਕਿਉਂ ਆ। ਦਰਅਸਲ ਜਿਹੜਾ Punjab health and family department welfare department ਆ ਉਹਦੇ ਡਾਟੇ ਆ ਜੀ, ਆਪਣੇ ਡਾਟੇ ਹਰੇਕ ਸਾਲ ਡਾਟੇ ਜਾਰੀ ਹੁੰਦੇ ਆ ਤੇ ਇਸ ਸਾਲ ਵੀ ਦੋ ਲੱਖ ਤੇਰਾਂ ਹਜ਼ਾਰ ਪੰਜ ਸੌ ਇੱਕੀ ਲੋਕ ਜਿਹੜੇ ਆ ਕੁੱਤਿਆਂ ਦੇ ਵੱਢਣ ਦਾ ਸ਼ਿਕਾਰ ਹੋਇਆ, ਭਾਵ ਕਿ ਜਿਨ੍ਹਾਂ ਨੂੰ ਕੁੱਤਿਆਂ ਨੇ ਕੱਟਿਆ ਹੈਗਾ।
ਜੀ।
ਜ਼ਿਆਦਾਤਰ ਇਹਨਾਂ 'ਚ ਅਵਾਰਾ ਕੁੱਤੇ ਹੈਗੇ ਆ। ਤਾਂ ਆਪਾਂ ਇਹ ਵੀ ਦੱਸ ਦਿੰਦੇ ਹਾਂ ਕਿ ਇਹਦੇ ਵਿੱਚ ਲਗਭਗ ਅਠਾਈ ਹਜ਼ਾਰ ਤਿੰਨ ਸੌ ਨੱਬੇ ਜਿਹੜੇ ਇਕੱਲੇ ਲੁਧਿਆਣਾ ਤੋਂ ਹੈਗੇ ਆ ਜਿਨ੍ਹਾਂ ਬੰਦਿਆਂ ਨੂੰ ਕੁੱਟਿਆ ਹੋਇਆ ਜੀ। ਪਟਿਆਲਾ ਤੋਂ ਸਤਾਰਾਂ ਹਜ਼ਾਰ ਤੇ ਮੁਹਾਲੀ ਤੋਂ ਸੋਲਾਂ ਹਜ਼ਾਰ ਦੇ ਕਰੀਬ। ਪਿਛਲੇ ਸਾਲ ਨਾਲੋਂ ਇਹ ਗਿਆਰਾਂ ਹਜ਼ਾਰ ਦਾ ਵਾਧਾ ਹੋ ਗਿਆ ਜੀ। ਦੋ ਲੱਖ ਦੋ ਹਜ਼ਾਰ ਚਾਰ ਸੌ ਉਨਤਾਲੀ ਦੇ ਕਰੀਬ ਪਿਛਲੇ ਸਾਲ ਜਿਹੜਾ ਅਵਾਰਾ ਕੁੱਤਿਆਂ ਦੇ ਲੋਕ ਸ਼ਿਕਾਰ ਹੋਏ ਸੀ। ਦਰਅਸਲ ਮੈਂ ਹੁਣ ਟਿੱਪਣੀ ਇਹ ਕਰੂੰਗਾ ਕਿ ਇਹ ਸਮੱਸਿਆ ਹੈ ਕਿਉਂ ਆ ਜੀ। ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਬਹੁਤ ਸਾਰੇ ਅਵਾਰਾ ਪਸ਼ੂ, ਅਵਾਰਾ ਜਿਹੜੇ ਜਾਨਵਰ ਆ ਕੁੱਤਿਆਂ ਸਮੇਤ, ਉਹਨਾਂ ਦੀ ਸਮੱਸਿਆ ਇਸ ਕਰਕੇ ਆ ਕਿ ਪਹਿਲਾਂ ਤਾਂ ਉਹਨਾਂ ਨੂੰ ਜਿਹੜਾ ਆ ਕਿ ਰੱਖ ਰਖਾਵ ਜਿਹੜਾ ਉਹਨਾਂ ਦਾ ਉਸ ਤਰੀਕੇ ਨਾਲ ਨਹੀਂ ਹੈਗਾ। ਜਿਹੜੇ ਲੋਕ ਪਾਲਤੂ ਪਾਲਦੇ ਹੈਗੇ ਆ, ਜਿਹੜਾ ਕੰਟਰੋਲ ਹੈ ਉਸ ਤਰੀਕੇ ਨਾਲ ਨਹੀਂ ਹੈਗਾ ਕਿ ਇੱਥੇ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਜਿਹੜੀ ਸਜ਼ਾ ਹੈਗੀ ਆ, ਕਿਸੇ ਦਾ ਪਾਲਤੂ ਕੁੱਤਾ ਕੱਟ ਲੈਂਦਾ ਕਿਸੇ ਨੂੰ ਤਾਂ ਉਹਦੇ ਤਹਿਤ ਪੰਜ ਹਜ਼ਾਰ ਦਾ ਜੁਰਮਾਨਾ ਤੇ ਛੇ ਮਹੀਨੇ ਦੀ ਸਜ਼ਾ ਜਿਹੜੀ ਨਾ ਹੀ ਕਦੀ ਕਿਸੇ ਨੂੰ ਹੋਈ ਆ, ਕਿਉਂਕਿ ਕਾਨੂੰਨ ਜਿਹੜਾ ਐਗਜ਼ਿਸਟ ਨਹੀਂ ਕਰਦਾ। ਜਿਹੜੇ ਮੇਨਕਾ ਗਾਂਧੀ ਆ ਸੈਂਟਰ ਗੌਰਮੈਂਟ ਦੇ ਵਿੱਚ ਆਗੂ ਸੀਗੇ ਜੀ, ਉਹਨਾਂ ਨੇ ਦਰਅਸਲ ਕੁਝ ਸਮਾਂ ਪਹਿਲਾਂ ਇੱਕ ਲਾਅ ਪਾਸ ਕਰਾ ਦਿੱਤਾ ਸੀ ਕਿ ਜਿਹੜੇ ਅਵਾਰਾ ਕੁੱਤੇ ਆ ਉਹਨਾਂ ਨੂੰ ਮਾਰਿਆ ਨਹੀਂ ਜਾ ਸਕਦਾ, ਭਾਵ ਆ ਕਿ ਉਹਨਾਂ ਨੂੰ ਕਿਸੇ ਹਾਲਤ ਜਾਨਵਰਾਂ ਨੂੰ ਮਾਰਿਆ ਨਹੀਂ ਜਾ ਸਕਦਾ। ਤਾਂ ਉਸ ਤੋਂ ਬਾਅਦ ਜਿਹੜੇ ਕੁੱਤਿਆਂ ਦੀ ਭਰਮਾਰ ਆ ਲਗਾਤਾਰ ਵੱਧ ਰਹੀ ਆ। ਬਹੁਤ ਸਾਰੇ ਜਿਹੜੇ ਛੋਟੇ ਬੱਚੇ ਆ, ਆਪਾਂ ਕਹਿ ਸਕਦੇ ਚਾਰ ਪੰਜ ਸਾਲ ਗਲੀਆਂ 'ਚ ਖੇਡਦੇ, ਉਹ ਵੀ ਇਹਨਾਂ ਅਵਾਰਾ ਕੁੱਤਿਆਂ ਦਾ ਸ਼ਿਕਾਰ ਹੋਏ ਆ ਜੀ। ਬਹੁਤ ਸਾਰੇ ਅਵਾਰਾ ਪਸ਼ੂ ਹੈਗੇ ਜਿਹੜੇ ਹਾਦਸਿਆਂ ਦਾ ਸ਼ਿਕਾਰ ਹੁੰਦੇ ਆ, ਜਿਹਦੇ ਵਗੈਰ ਕਈ ਕਈ ਜਾਨਾਂ ਚਲੇ ਜਾਂਦੀਆਂ ਜੀ। ਤੇ ਇਹਨਾਂ ਜਿਹੜੇ ਖੂੰਖਾਰ ਕੁੱਤੇ ਹੈਗੇ ਆ ਉਹਨਾਂ ਦਾ ਸ਼ਿਕਾਰ ਕਈ ਵਾਰੀ ਸਿਆਣੇ ਬੰਦੇ ਵੀ ਬਣਦੇ ਆ ਤੇ ਬੱਚੇ ਖਾਸ ਤੌਰ ਤੇ ਜਿਹੜੇ ਇਹਨਾਂ ਕੋਲ ਛੁਡਾ ਨਹੀਂ ਪਾਉਂਦੇ ਆਪਣੇ ਆਪ ਨੂੰ, ਉਹ ਸ਼ਿਕਾਰ ਬਣਦੇ ਆ ਤੇ ਕਈ ਘਟਨਾਵਾਂ ਅਖਬਾਰਾਂ ਦੇ ਸੁਰਖੀਆਂ ਬਣਦੀਆਂ ਜੀ। ਦਰਅਸਲ ਕਾਰਨ ਇਹ ਹੈਗਾ ਕਿ ਜਿਹੜਾ ਸਿਸਟਮ ਹੈ ਉਹ ਸਿਸਟਮੈਟਿਕ ਵੇ ਤਰੀਕੇ ਨਾਲ ਇਸ ਪ੍ਰੋਬਲਮ ਨੂੰ ਖਤਮ ਨਹੀਂ ਕਰ ਰਿਹਾ। ਚਾਹੀਦਾ ਇਹ ਹੈਗਾ ਕਿ ਜਿਹੜੇ ਵੀ ਲੋਕ ਕੁੱਤੇ ਜਦੋਂ ਪਾਲਦੇ ਹੈਗੇ ਆ, ਭਾਵ ਹੈ ਕਿ ਜਦੋਂ ਵੀ ਕੋਈ ਕਮਿਟਮੈਂਟ ਕਰਦਾ, ਜਦੋਂ ਉਹਨਾਂ ਇਹਨਾਂ ਦਾ ਜਿਹੜਾ ਪਾਲਣ ਪੋਸ਼ਣ ਆ ਜਾਂ ਉਹਨਾਂ ਦਾ ਜਨਮ ਆ, ਇਹ ਕੰਟਰੋਲਡ ਹੋਣਾ ਚਾਹੀਦਾ, ਇਹ ਸੰਸਥਾਵਾਂ ਦੇ ਹੱਥ 'ਚ ਹੋਣਾ ਚਾਹੀਦਾ। ਜੇ ਕਿਸੇ ਨੇ ਕੁੱਤਾ ਰੱਖਣਾ ਤੋਂ ਪਹਿਲਾਂ ਆਪਣੇ ਆਪ ਨੂੰ ਰਜਿਸਟਰਡ ਕਰਾਏ ਡਿਪਾਰਟਮੈਂਟ ਕੋਲੋਂ, ਫਿਰ ਕੁੱਤਾ ਲਿਆਵੇ, ਤਾਂ ਉਹਦੇ ਅਗੇਂਸਟ ਉਹਨੂੰ ਇੱਕ ਪਲੈਜ ਲੈਣਾ ਪਊਗਾ ਕਿ ਇਹ ਜਿਹੜਾ ਪਾਲਤੂ ਕੁੱਤਾ ਮੈਂ ਰੱਖ ਰਿਹਾ, ਇਹਦੀ ਮੈਂ ਰੱਖ ਰਖਾਅ ਕਰੂੰਗਾ। ਇਹ ਤੋਂ ਇਲਾਵਾ ਜਿਹੜਾ ਕੰਟਰੋਲਡ ਬਰਥ ਜਿਹੜਾ ਸੰਸਥਾਵਾਂ ਪੰਜਾਬ ਸਰਕਾਰ ਦੇ ਕੰਟਰੋਲ ਦੇ ਵਿੱਚ ਹੀ ਹੋਣੀ ਚਾਹੀਦੀਆਂ ਜੀ। ਜਿਹੜਾ ਜਿਹੜਾ ਜਿੱਥੇ ਕੁੱਤਿਆਂ ਦਾ ਬਰਥ ਹੋਵੇ ਤਾਂ ਉਹਨਾਂ ਹਾਲਤਾਂ ਦੇ ਵਿੱਚ ਕੰਟਰੋਲਡ ਇੱਕ ਰਜਿਸਟਰ ਰਜਿਸਟਰਡ ਬਰਥ ਹੋਵੇ, ਪਤਾ ਹੋਵੇ ਵੀ ਇੰਨੇ ਕੁੱਤੇ ਪੈਦਾ ਹੋਏ ਆ, ਤਾਂ ਜਿਹੜੇ ਅਵਾਰਾ ਕੁੱਤੇ ਹੈਗੇ ਆ ਉਹਨਾਂ ਦੀ ਗਿਣਤੀ ਘਟਾਈ ਜਾ ਸਕੇ।
ਜੀ।
ਸੀਰੀਅਸ ਮੁੱਦਾ ਹੈਗਾ ਜੀ, ਭਾਵੇਂ ਹਲਕਾ ਜਿਹਾ ਮੁੱਦਾ ਜਾਪਦਾ ਆਪਾਂ ਨੂੰ, ਇੱਦਾਂ ਲੱਗਦਾ ਕੁੱਤਿਆਂ ਦੀ ਗੱਲ ਆ, ਪਰ ਕਈ ਵਾਰੀ ਜਦੋਂ ਬੱਚਿਆਂ ਦੇ, ਛੋਟੇ ਬੱਚਿਆਂ ਨੂੰ ਇਹ ਖਾ ਜਾਂਦੇ ਆ, ਵੱਢ ਜਾਂਦੇ ਆ ਜੀ, ਤਾਂ ਉਹਨਾਂ ਹਾਲਤਾਂ ਦੇ ਵਿੱਚ ਬਹੁਤ ਦਰਦਨਾਕ ਜਿਹੜਾ ਸੀਨ ਬਣ ਜਾਂਦਾ। ਤਾਂ ਇਹਨੂੰ ਗੰਭੀਰ ਸਮੱਸਿਆ ਨੂੰ ਕੰਟਰੋਲ ਕੀਤਾ ਜਾ ਸਕਦਾ, ਪਰ ਜਿਹੜੇ ਅਵਾਰਾ ਪਸ਼ੂ ਆ ਉਹਨਾਂ ਲਈ ਗਊਸ਼ਾਲਾ ਹੋਰ ਸਥਾਪਿਤ ਕਰਕੇ ਉਹਨਾਂ ਨੂੰ ਉੱਥੇ ਰੱਖਿਆ ਜਾ ਸਕਦਾ। ਮਾਰਨ ਦੀ ਮੈਂ ਵਕਾਲਤ ਨਹੀਂ ਕਰ ਸਕਦਾ, ਪਰ ਇਹਨਾਂ ਨੂੰ ਕੰਟਰੋਲ ਚੰਗੇ ਤਰੀਕੇ ਨਾਲ ਸਿਸਟਮ ਨਾਲ ਕੀਤਾ ਜਾ ਸਕਦਾ। ਬਾਹਰਲੇ ਮੁਲਕ ਦੇ ਵਿੱਚ ਵੀ ਇੱਥੇ ਕੰਟਰੋਲ ਕੀਤਾ ਹੋਇਆ ਜੀ। ਕੋਈ ਵੀ ਅਵਾਰਾ ਪਸ਼ੂ, ਅਵਾਰਾ ਕੁੱਤਾ ਇੱਥੇ ਕੈਨੇਡਾ ਜਾਂ ਅਮਰੀਕਾ ਵਰਗੇ ਮੁਲਕਾਂ 'ਚ ਨਹੀਂ ਲੱਭਦਾ। ਉਹਦਾ ਕਾਰਨ ਇੱਕ ਹੀ ਆ ਕਿ ਇਹਨਾਂ ਨੇ ਹਰੇਕ ਚੀਜ਼ ਨੂੰ ਕੰਟਰੋਲ ਤੇ ਸਿਸਟਮੈਟਿਕ ਤਰੀਕੇ ਨਾਲ ਰੱਖਿਆ ਹੋਇਆ ਜੀ। ਜੀ।
ਸਿਸਟਮ ਜੀ। ਜੀ ਅ, ਬਿਲਕੁਲ ਗੁਰਮੁਖ ਜੀ, ਆਪਾਂ ਸੋਸ਼ਲ ਮੀਡੀਆ ਤੇ ਅਕਸਰ ਦੇਖਦੇ ਰਹਿੰਦੇ ਹਾਂ, ਜਿਹੜੇ ਆ ਗਲੀਆਂ ਮੁਹੱਲਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਕਹਿ ਲਈਏ, ਸ਼ਹਿਰਾਂ ਦੇ ਵਿੱਚ ਕਹਿ ਲਈਏ, ਬਹੁਤ ਜ਼ਿਆਦਾ ਹੁੰਦੇ ਆ ਕੁੱਤੇ ਤੇ ਉਹ ਕਈ ਵਾਰ ਕਈ ਸਿਆਣੇ ਬਜ਼ੁਰਗ ਹੁੰਦੇ ਆ ਜਿਹੜੇ ਕਿ ਵਿਚਾਰੇ ਅ, ਸਾਹਮਣਾ ਵੀ ਨਹੀਂ ਕਰ ਸਕਦੇ ਹੈਗੇ, ਨਾ ਉਹਨਾਂ ਕੋਲੋਂ ਆਪਣਾ ਬਚਾਅ ਕਰ ਹੁੰਦਾ ਤੇ ਕਈ ਵਾਰ ਉਹਨਾਂ ਦੇ ਵੀ ਅ, ਬਹੁਤ ਵੱਡੀ ਪਰੇਸ਼ਾਨੀ ਹੁੰਦੀ ਉਹਨਾਂ ਨੂੰ ਵੀ ਇੱਦਾਂ ਅਵਾਰਾ ਕੁੱਤਿਆਂ ਕਰਕੇ ਜਾਂ ਅਵਾਰਾ ਪਸ਼ ਅ, ਜਿਹੜੇ ਆ ਪਸ਼ੂ ਆ ਉਹਨਾਂ ਕਰਕੇ। ਤੇ ਅਸੀਂ ਵੀ ਆਪਣੇ ਚੈਨਲ ਰਾਹੀਂ ਇਹੀ ਗੁਜ਼ਾਰਿਸ਼ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹਨਾਂ ਸਮੱਸਿਆਵਾਂ ਦਾ ਜਿਹੜਾ ਆ ਉਹ ਹੱਲ ਲੱਭਿਆ ਜਾਵੇ, ਤਾਂ ਕਿ ਆਮ ਲੋਕ ਜਿਹੜੇ ਆ ਉਹ ਆਪਣੀ ਜ਼ਿੰਦਗੀ ਇੱਕ ਸਕੂਨ ਦੇ ਨਾਲ ਤੇ ਇੱਦਾਂ ਦੀਆਂ ਅ, ਜਿਹੜੀਆਂ ਫਾਲਤੂ ਦੀਆਂ ਪਰੇਸ਼ਾਨੀਆਂ ਇਹਨਾਂ ਤੋਂ ਬਿਨਾਂ ਆਪਣੀ ਜ਼ਿੰਦਗੀ ਜਿਹੜੀ ਆ ਉਹ ਕੱਟ ਸਕਣ।